ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਦੇ ਦੌਰਾਨ ਕਾਂਗਰਸ ਪਾਰਟੀ ਲੁਧਿਆਣਾ ਦੇ ਅੰਦਰ ਚਿੱਟਾ ਰਾਵਣ ਫੂਕਣ ਜਾ ਰਹੀ ਹੈ। ਕਾਂਗਰਸ ਪਾਰਟੀ ਦੇ ਡਿਪਟੀ ਸੀਐਲਪੀ ਲੀਡਰ ਭਾਰਤ ਭੂਸ਼ਣ ਆਸੂ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਕਾਂਗਰਸ ਇਸ ਤਰ੍ਹਾਂ ਦੀ ਰਾਜਨੀਤੀ ਕਰ ਰਹੀ ਹੈ, ਕੀ ਕਾਰਨ ਹੈ ਕਿ ਤੁਸੀਂ ਲੁਧਿਆਣਾ ਤੋਂ ਬਾਅਦ ਪੂਰੇ ਪੰਜਾਬ 'ਚ ਇਸ ਇਸ਼ੂ ਨੂੰ ਲੈ ਕੇ ਗਏ?
ਇਹ ਇਸ ਤਰ੍ਹਾਂ ਜੀ, ਜਦੋਂ ਇਹ ਜਿਹੜਾ ਦੁਸ਼ਹਿਰਾ ਆ, ਜਿਹੜਾ ਰਾਵਣ ਆ, ਇਹ ਬੁਰਾਈ ਬੁਰਾਈ ਦਾ ਪ੍ਰਤੀਕ ਹੈ ਤੇ ਬੁਰਾਈ ਜਲਾਈ ਜਾਂਦੀ ਹੈ ਇਸ ਦਿਨ। ਤੇ ਅਸੀਂ ਵੀ ਉਸ ਦਿਨ ਪੰਜਾਬ ਦੀਆਂ ਬੁਰਾਈਆਂ ਜਿਹੜੀਆਂ ਨਸ਼ਿਆਂ ਦੇ ਰੂਪ 'ਚ, ਭ੍ਰਸ਼ਟਾਚਾਰ ਦੇ ਰੂਪ ਵਿੱਚ, ਜਿਹੜੀ ਲਾਅਲੈਸਨੈਸ ਦੇ ਰੂਪ ਵਿੱਚ, ਢਹਿੰਦੀ ਅਰਥ ਵਿਵਸਥਾ, ਮਰਦੇ ਕਿਸਾਨਾਂ ਦੇ ਰੂਪ ਵਿੱਚ ਬਣੀ ਹੋਈ ਹੈ, ਉਹਦੇ ਉਹਦੇ ਉਸ ਬੁਰਾਈ ਨੂੰ ਸਾੜਨ ਵਾਸਤੇ ਅਸੀਂ ਦੁਸ਼ਹਿਰਾ ਮਨਾ ਰਹੇ ਸੀ ਕਿ ਤੇ ਚਿੱਟਾ ਰਾਵਣ ਤਿਆਰ ਕੀਤਾ ਸੀ। ਤੇ ਇੱਕ ਦਿਨ ਪਹਿਲਾਂ ਸਟੇਟ ਸਪਾਂਸਰਡ ਜਿਹੜੇ ਅਕਾਲੀ ਗੁੰਡੇ ਆ, ਉਹਨਾਂ ਨੇ ਸਾਡੇ ਕਾਂਗਰਸੀਆਂ ਤੇ ਹਮਲਾ ਕਰਕੇ ਸਾਡੇ ਸੈਂਕੜੋ ਸਾਥੀ ਜ਼ਖਮੀ ਵੀ ਕੀਤੇ ਤੇ ਉਲਟਾ ਅਗਲੇ ਦਿਨ ਸਰਕਾਰ ਨੇ ਸਾਡੇ ਤੇ ਹੀ ਤਿੰਨ ਸੌ ਸੱਤ, ਤਿੰਨ ਸੌ ਪੈਂਹਠ ਕਿਡਨੈਪਿੰਗ ਵਗੈਰਾ ਦੇ ਤੇ ਦੋ ਸੌ ਪਚਾਨਵੇਂ ਦੇ ਪਰਚੇ ਰਜਿਸਟਰ ਕੀਤੇ ਸੰਗੀਨ ਧਾਰਾਵਾਂ ਦੇ ਅੰਦਰ। ਤੇ ਉਹਦੇ ਅਗੇਂਸਟ ਇੱਕ ਪ੍ਰੋਟੈਸਟ ਕੀਤਾ ਗਿਆ ਸੀਐਮ ਹਾਊਸ ਦੇ ਬਾਹਰ ਸਾਰੇ ਕਾਂਗਰਸੀ ਐਮਐਲਏ ਵੱਲੋਂ, ਤੇ ਉਸ ਕੜੀ ਦੇ ਰੂਪ ਦੇ ਵਿੱਚ ਹੀ ਕੱਲ ਸਾਰੇ ਪੰਜਾਬ ਦੇ ਵਿੱਚ ਚਿੱਟੇ ਰਾਵਣ ਸਾੜੇ ਗਏ ਤੇ ਅੱਜ ਇੱਥੇ ਕੈਪਟਨ ਅਮਰਿੰਦਰ ਸਿੰਘ ਜੀ ਆਪ ਚਿੱਟਾ ਰਾਵਣ ਸਾੜਨ ਆ ਰਹੇ ਉਸੇ ਹੀ ਜਗ੍ਹਾ ਤੇ, ਉਸੇ ਗਰਾਊਂਡ।
ਤੁਹਾਨੂੰ ਲੱਗਦਾ ਇਸੇ ਸਿਆਸਤ ਦੇ ਜ਼ਰੀਏ ਕਾਂਗਰਸ ਪਾਰਟੀ ਸਰਕਾਰ ਚ ਆਊਗੀ?
ਇਹ ਸਿਆਸਤ ਨਹੀਂ ਜੀ, ਇਹ ਸਿਆਸਤ ਨਹੀਂ, ਮੇਰੀ ਗੱਲ ਪੂਰੀ ਹੋਣ ਦੇ, ਸਿਆਸਤ ਨਹੀਂ ਹੈ, ਇਹ ਬੁਰਾਈ ਸਾੜੀ ਜਾਏਗੀ ਜਿਹੜੀ ਪੰਜਾਬ ਦੇ ਅੰਦਰ ਫੈਲੀ ਹੋਈ ਹੈ, ਭ੍ਰਸ਼ਟਾਚਾਰ ਦੀ, ਨਸ਼ਿਆਂ ਦੀ, ਜਿਹੜੀਆਂ ਲਾਹਨਤਾਂ ਨੇ ਉਹਨਾਂ ਨੂੰ ਅੱਜ ਇੱਥੇ ਸਾੜਾਂਗੇ।
ਦੋ
ਤੇ ਜਿਹੜੀ ਸਭ ਤੋਂ ਵੱਡੀ ਲਾਹਨਤ ਹੈ ਇਹ ਰਾਵਣ ਰੂਪੀ ਸਰਕਾਰ, ਇਹ ਰਾਵਣ ਰਾਜ ਦਾ ਅੱਜ ਅੰਤ ਕੀਤਾ ਜਾਏਗਾ ਇੱਥੇ ਕੈਪਟਨ ਅਮਰਿੰਦਰ ਸਿੰਘ ਵੱਲੋਂ, ਇਹਦੀ ਅੰਤ ਦੀ ਸ਼ੁਰੂਆਤ ਕੀਤੀ ਜਾਏਗੀ। ਤੇ ਤਿੰਨ ਮਹੀਨੇ ਬਾਅਦ ਜਿਹੜੇ ਇਲੈਕਸ਼ਨ ਆਉਣ ਵਾਲੇ ਆ, ਉਹਦੇ ਉਹਦੇ ਵਿੱਚ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਲੋਕ ਇਸ ਸਰਕਾਰ ਨੂੰ ਉਖਾੜਨਗੇ ਤੇ ਦੀਵਾਲੀ ਅਸੀਂ ਉਦੋਂ ਮਨਾਵਾਂਗੇ।
ਦੋ ਹਜ਼ਾਰ ਸਤਾਰਾਂ ਸਭ ਤੋਂ ਵੱਡਾ ਮੁੱਦਾ ਤੁਹਾਨੂੰ ਲੱਗਦਾ ਨਸ਼ਾ ਰਹੂਗਾ?
ਬਿਲਕੁਲ ਨਸ਼ਾ ਰਹੂਗਾ ਜੀ, ਨਸ਼ਾ ਸਾਰੇ ਹੀ ਮੁੱਦੇ ਰਹਿਣਗੇ ਜੀ, ਭ੍ਰਸ਼ਟਾਚਾਰ ਰਹੇਗਾ ਇੱਥੇ, ਜੋ ਲਾਅਲੈਸਨੈਸ ਹੈ, ਜਿਹੜੇ ਗੁੰਡਾਗਰਦੀ ਆ ਉਹ ਮੁੱਦਾ ਰਹੇਗਾ ਇੱਥੇ, ਜਿਹੜੇ ਵਪਾਰ ਬੰਦ ਹੋ ਚੁੱਕੇ, ਜਿੱਥੇ ਜਿੱਥੇ ਕਿਸਾਨੀ ਢਹਿ ਗਈ, ਇਹ ਸਾਰੇ ਮੁੱਦੇ ਰਹਿਣਗੇ।
ਮੈਂ ਇਹੀ ਤਾਂ ਕਹਿ ਰਿਹਾ ਕਿਉਂਕਿ ਤੁਹਾਨੂੰ ਲੱਗਦਾ ਨਹੀਂ ਆਮ ਆਦਮੀ ਪਾਰਟੀ ਵੀ ਸਾਰਾ ਇਹ ਤੇ ਫੋਕਸ ਕਰ ਰਹੀ ਆ? ਬਿਕਰਮ ਮਜੀਠੀਆ ਨੂੰ ਕੇਜਰੀਵਾਲ ਕਹਿੰਦੇ ਨੇ ਕਿ ਛੇ ਮਹੀਨੇ ਜਾਂ ਮੈਨੂੰ ਅੰਦਰ ਦੇ ਦਿਓ ਜਾਂ ਮੈਂ ਤੁਹਾਨੂੰ ਅੰਦਰ ਦੇ ਦੂੰ। ਤੁਸੀਂ ਵੀ ਉਸੇ ਦੇ ਉੱਤੇ ਲਗਾਤਾਰ ਹੁਣ ਪੋਲਿਟਿਕਸ ਸ਼ੁਰੂ ਕੀਤੀ ਹੈਗੀ, ਕੀ ਇਸੇ ਦੇ ਉੱਤੇ ਪੋਲਿਟਿਕਸ ਖੜੀ ਹੋਊਗੀ ਪੰਜਾਬ ਦੇ ਅੰਦਰ ਕਿਸੇ ਵੀ ਪਾਰਟੀ ਦੀ?
ਕਾਂਗਰਸ ਪਾਰਟੀ ਪਿਛਲੇ ਪੰਜ ਸਾਲ ਤੋਂ ਹੀ ਲਗਾਤਾਰ ਇਹਦੇ ਇਹਦੇ ਵਾਸਤੇ ਲੜਦੀ ਆ ਰਹੀ, ਚਾਹੇ ਵਿਧਾਨ ਸਭਾ ਦੇ ਅੰਦਰ ਹੋਵੇ ਤੇ ਚਾਹੇ ਵਿਧਾਨ ਸਭਾ ਦੇ ਬਾਹਰ ਹੋਵੇ। ਤੁਹਾਨੂੰ ਯਾਦ ਹੋਊ ਡੇਢ ਮਹੀਨੇ ਪਹਿਲਾਂ ਸਾਰੇ ਐਮਐਲਏ ਨੇ ਦੋ ਦੋ ਰਾਤਾਂ ਅੰਦਰ ਵਿਧਾਨ ਸਭਾ ਦੇ ਵਿੱਚ ਹੀ ਗੁਜ਼ਾਰੀਆਂ ਸੀ ਇਹਨਾਂ ਮੁੱਦਿਆਂ ਦੇ ਉੱਤੇ, ਜਦੋਂ ਸਰਕਾਰ ਭੱਜ ਗਈ ਸੀ ਬਹਿਸ ਕਰਨ ਤੇ, ਜਦੋਂ ਨੋ ਕੌਨਫੀਡੈਂਸ ਮੋਸ਼ਨ ਲਿਆਂਦਾ ਗਿਆ ਸੀਗਾ। ਇਹ ਅੱਜ ਦੀ ਗੱਲ ਨਹੀਂ, ਇਹ ਲਗਾਤਾਰ ਪਿਛਲੇ ਕੁਝ ਟਾਈਮ ਤੋਂ ਹੀ ਕਾਂਗਰਸ ਸਰਕਾਰ ਇਹ ਸਰਕਾਰ ਨੂੰ।
ਭਾਰੂ ਰਹੀ ਹੈ ਆਮ ਆਦਮੀ ਪਾਰਟੀ, ਕਾਫੀ ਭਾਰੂ ਰਹੀ ਹੈ ਨਸ਼ੇ ਦੇ ਮਸਲੇ ਦੇ ਉੱਤੇ। ਉਹਨਾਂ ਨੇ ਡੈਫਾਮੇਸ਼ਨ ਵੀ ਹੋਏ, ਮਜੀਠੀਆ ਨੇ ਡੈਫਾਮੇਸ਼ਨ ਕੀਤਾ ਨਸ਼ੇ ਦੇ ਮਸਲੇ ਦੇ ਉੱਤੇ। ਆਮ ਆਦਮੀ ਪਾਰਟੀ ਜ਼ਿਆਦਾ ਇਹਨੂੰ ਕੈਸ਼ ਕਰ ਰਹੀ, ਤੁਹਾਨੂੰ ਲੱਗਦਾ ਨਹੀਂ ਤੁਸੀਂ ਪਿੱਛੇ ਰਹਿ ਗਏ?
ਇਹ ਤੁਹਾਨੂੰ ਲੱਗਦਾ ਹੈ ਅੱਜ ਅਸੀਂ ਪਿੱਛੇ ਹਾਂ? ਤੁਹਾਨੂੰ ਲੱਗਦਾ ਆ? ਜੇ ਤੁਹਾਨੂੰ ਲੱਗਦਾ ਆ ਤਾਂ ਤੁਸੀਂ ਜਾ ਕੇ ਸਾਰੇ ਪੰਜਾਬ ਨੂੰ ਝਾਤ ਮਾਰ ਕੇ ਵੇਖੋ ਵੀ ਕੌਣ ਪਾਰਟੀ ਕਿੱਥੇ ਖੜੀ ਹੈ। ਇੱਕ ਜਿਹੜਾ ਮੁੱਦਾ ਆ, ਜਿਹੜਾ ਇਸ਼ੂ ਹੈ, ਸਭ ਤੋਂ ਪਹਿਲਾਂ ਉਹ ਜ਼ਰੂਰੀ ਹੈ, ਉਹ ਹੈਗਾ ਸੀ ਨਸ਼ਿਆਂ ਦਾ, ਉਹ ਹੈ ਸੀ ਭ੍ਰਸ਼ਟਾਚਾਰ ਦਾ। ਫਿਰ ਕਾਂਗਰਸ ਇੱਕ ਬੜੀ ਆਰਗੇਨਾਈਜ਼ਡ ਪਾਰਟੀ ਹੈ, ਉਹ ਆਰਗੇਨਾਈਜ਼ਡ ਤਰੀਕੇ ਨਾਲ ਅੱਗੇ ਚੱਲਦੀ ਹੈ। ਤੇ ਅੱਜ ਇਸ ਇਸ਼ੂ ਨੂੰ ਮੇਰਾ ਖਿਆਲ ਨਹੀਂ ਤਾਂ ਕੋਈ ਵੀ ਪੰਜਾਬ ਦਾ ਇੱਕ ਇੱਕ ਬੰਦਾ ਉਹਦੇ ਮਨ 'ਚ ਇਹ ਘਰ ਕਰ ਚੁੱਕਿਆ ਵੀ ਕੌਣ ਪਾਰਟੀ ਕਿਹੜੇ ਇਸ਼ੂਆਂ ਤੇ।
ਹੁਣ ਮੁਕਾਬਲਾ ਕਿਹਦੇ ਨਾਲ ਆ, ਅਕਾਲੀ ਦਲ ਨਾਲ ਆ ਜਾਂ ਆਮ ਆਦਮੀ ਪਾਰਟੀ ਨਾਲ ਆ?
ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦਾ ਮੁਕਾਬਲਾ ਲਾਹਨਤ ਨਾਲ ਹੈ, ਬੁਰਾਈਆਂ ਨਾਲ ਹੈ, ਇਸ਼ੂਜ਼ ਨਾਲ ਹੈ। ਅਸੀਂ ਉਹਨਾਂ ਇਸ਼ੂਜ਼ ਨੂੰ ਲੈ ਕੇ ਅੱਗੇ ਜਾਣਾ ਆ। ਕਿਹੜੀ ਪਾਰਟੀ ਕੀ ਸਾਹਮਣੇ ਆ, ਆਪਣੀ ਪ੍ਰੈਜੈਂਟੇਸ਼ਨ ਦੇਵੇ, ਆਪਣੇ ਆਪ ਨੂੰ ਦੱਸੇ ਵੀ ਉਹ ਕੀ ਕਰਨਾ ਚਾਹੁੰਦੀ ਹੈ। ਅਸੀਂ ਪੰਜਾਬ ਵਾਸਤੇ ਇੱਕ ਸਾਡੇ ਕੋਲ ਵਿਜ਼ਨ ਹੈ, ਇੱਕ ਸਾਡੇ ਕੋਲ ਮੈਨੀਫੈਸਟੋ ਹੈ।
ਕਾਂਗਰਸ ਦੀ ਨੰਬਰ ਇੱਕ ਪਾਰਟੀ ਪੰਜਾਬ ਦੀ ਤੁਸੀਂ ਬਣਨ ਜਾ ਰਹੇ ਹੋ,
ਇਹ ਆਬਵੀਅਸਲੀ ਇਹ ਤਾਂ ਪ੍ਰੂਵ ਹੋ ਚੁੱਕਿਆ।
ਨੰਬਰ ਦੋ ਕੌਣ ਹੈਗਾ?
ਨੰਬਰ ਦੋ ਕੋਈ ਵੀ ਉਹ ਆਪਸ ਚ ਲੜੀ ਜਾਣ।
ਇਹ ਸਨ ਭਾਰਤ ਭੂਸ਼ਣ ਆਸੂ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਇਹਨਾਂ ਮਸਲਿਆਂ ਨੂੰ ਬੜੇ ਲੰਬੇ ਸਮੇਂ ਦੀ ਉਠਾ ਰਹੀ ਸੀ ਔਰ ਇਹਨਾਂ ਦੇ ਜ਼ਰੀਏ ਹੀ ਕਾਂਗਰਸ ਪਾਰਟੀ ਆਉਣ ਵਾਲੇ ਦਿਨਾਂ ਦੇ ਅੰਦਰ ਹੋਰ ਵੀ ਸਿਆਸਤ ਕਰਨ ਜਾ ਰਹੀ ਹੈਗੀ। ਬਾਕੀ ਪਾਰਟੀਆਂ ਵੀ ਇਸ ਮਸਲੇ ਦੇ ਉੱਤੇ ਲੱਗੀਆਂ ਹੋਈਆਂ ਨੇ, ਪਰ ਕਾਂਗਰਸ ਪਾਰਟੀ ਦਾ ਕਹਿਣਾ ਕਿ ਇਹ ਜੈਨੂਅਨ ਮੁੱਦਾ ਹੈਗਾ, ਪੰਜਾਬ ਦੇ ਲੋਕਾਂ ਦਾ ਮੁੱਦਾ, ਇਸੇ ਕਰਕੇ ਇਹਨੂੰ ਉਠਾਇਆ ਜਾ ਰਿਹਾ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਲੁਧਿਆਣਾ।